ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਤੇ ਮੈਂ ਆ ਗਿਆ ਸੀ ਖੇਤ ਬਈਆਂ ਦੀ ਚਾਹ ਲੈ ਕੇ, ਤੇ ਉਹ ਬਈਏ ਪੌਦ ਪੱਟੀ ਜਾਂਦੇ ਨੇਗੇ, ਆਪਣੇ ਰਿਸ਼ਤੇਦਾਰੀ ਚੋਂ ਆਏ ਸੀਗੇ। ਵੈਸੇ ਤਾਂ ਇਹਨਾਂ ਨੇ ਸ਼ਾਮ ਨੂੰ ਆਉਣਾ ਸੀਗਾ ਤੇ ਫਿਰ ਇਹ ਕਹਿੰਦੇ ਚਲੋ ਵੀ ਫ੍ਰੀ ਨੇਗੇ, ਮੂਹਰੇ ਵਾਹਣ ਕਿਸੇ ਦਾ ਤਿਆਰ ਨਹੀਂ ਸੀਗਾ ਵੀ ਸੋਡਾ ਲਾ ਦਿੰਦੇ ਕਹਿੰਦੇ। ਹੁਣ ਮੇਰੇ ਵਾਹਣ 'ਚ ਵੀ ਆਹ ਕਿਆਰਾ ਭਰਿਆ ਹੈਗਾ, ਚਲੋ ਇਹਦਾ ਕੱਦੂ ਕਰਾ ਦਾਂਗੇ। ਇੰਨੇ ਇਹਦੇ ਕੱਦੂ ਕਰਦੇ ਕਰਦੇ ਉਹ ਦੂਜਾ ਭਰ ਜਾਊਗਾ, ਫਿਰ ਉਹਦਾ ਕਰਾ ਦਾਂਗੇ। ਇਹ ਕਹਿੰਦੇ ਵੀ ਅੱਜ ਅਸੀਂ 2 ਕਿੱਲੇ ਜਾਂ 2 ਤੋਂ ਵੱਧ ਲਾ ਦਾਂਗੇ, 14 ਬੰਦੇ ਨੇਗੇ। ਤੇ ਬਾਕੀ ਦੇਖੋ ਇੱਥੇ ਹੀ ਪੈ ਜਾਣਗੇ, ਇਹਨਾਂ ਨੂੰ ਆਖਿਆ ਵੀ ਇੱਥੇ ਹੀ ਪੈ ਜਾਓ ਵੀ ਤੜਕੇ ਸੁਨੇਹਾ ਲਾ ਦਿਓ। ਤੜਕੇ 4 ਵਜੇ ਲਾਈਟ ਆਉਂਦੀ ਹੈ, ਉਦੋਂ ਛੱਡ ਕੇ ਮੋਟਰ 4 ਵਜੇ ਕੱਦੂ ਕਰਾ ਦਾਂਗੇ, ਜਿੰਨਾ ਕੁ ਰਹਿ ਗਿਆ 4-5 ਵਜੇ ਸੁਨੇਹੀ ਕਰਾ ਦਾਂਗੇ, ਬਸ ਉਦੋਂ ਲਾ ਦਾਂਗੇ, ਫਿਰ ਵਧੀਆ ਕੰਮ ਨਿਬੜੂ ਛੇਤੀ। ਬਸ ਬਹੁਤ ਦਿਨ ਹੋ ਗਏ ਆਈਂ ਉਹ ਕਰਦਿਆਂ ਨੂੰ, ਨਹੀਂ ਤਾਂ ਕਿੱਦੇ ਲਾ ਆਂਦੇ, ਬਸ ਪ੍ਰੋਬਲਮ ਹੀ ਕੁਝ ਐਸੀ ਆ ਗਈਆਂ ਸੀਗੀਆਂ। ਤੇ ਚਲੋ ਮਾਲਕ ਦੇ ਰੰਗ ਨੇ ਹਨਾ, ਇਹ ਤਾਂ ਕੰਮ ਹੋ ਹੀ ਜਾਣਾ ਗਾ। ਬਸ ਹੁਣ ਉਹਨਾਂ ਨੂੰ ਮੈਂ ਆਪਦੀ ਚਾਹ ਫੜਾ ਕੇ ਆਉਣਾ ਹੈਗਾ, ਉਹਨਾਂ ਦੀ ਚਾਹ ਫੜਾ ਕੇ ਆਉਣਾ ਹੈਗਾ। ਤੇ ਚਾਹ ਚੂ ਤੁਹਾਨੂੰ ਪਤਾ ਹੀ ਹੈ ਬਈਏ ਜ਼ਿਆਦਾ ਚਾਹ ਪੀਂਦੇ ਨੇਗੇ। ਤੇ ਬਾਕੀ ਗਰਮੀ ਗੁਰਮੀ ਤਾਂ ਉਹ ਗੌਲਦੀ ਨਹੀਂ ਹੈਗੇ, ਤੁਹਾਨੂੰ ਵੀ ਪਤਾ ਹੈਗਾ। ਹਜੇ ਮੀਂਹ ਤੋਂ ਇਹ ਡਰਦੇ ਹੁੰਦੇ ਨੇ, ਜੇ ਮੀਂਹ ਪੈਣ ਲੱਗ ਜੇ ਫੇਰ ਨਹੀਂ ਇਹ ਖੜਦੇ। ਆ ਬਈਏ ਬਸ ਪੱਟਣ ਲੱਗ ਗਏ ਸੀ ਪੌਦਾ, ਤੇ ਬਾਈ ਹੁਣ ਚਾਹ ਪੀਣ ਲੱਗ ਗਏ। ਇਹਨਾਂ ਦਾ ਨਿੱਤ ਦਾ ਕੰਮ ਹੁੰਦਾ ਹੈਗਾ, ਫਟਾਫਟ ਪੱਟਤੀ ਦੇਖ ਲਓ।
ਇਹ ਚੱਪਣੀ ਹੈਗੀ ਪੁੱਤ, ਇਹਦਾ ਮੋਬਾਈਲ ਤੇ ਚੱਲਦਾ।
ਕੇਰੂ ਕੇ ਲਾਣੇ ਤੋਂ ਬਚਦੇ ਹਾਂ ਅਸੀਂ, ਕੇਰੂ ਕੇ ਲਾਣੇ ਤੋਂ।
ਲੈ ਫਿਰ ਤੂੰ ਕਹਿ ਦੇ ਉਹਨੂੰ ਇੱਕ ਵਾਰੀ ਹੋਰ ਨੱਪ ਦੇ।
ਇੱਕ ਤਾਂ ਸਾਰੀ ਪਹੀ ਸਮਾਰਨ ਵਾਲੀ ਪਈ ਹੈ, ਅਸਲ ਸਾਨੂੰ ਆਹ ਪਹੀ ਲੱਗਦੀ ਹੈ। ਤੇ ਇੱਕ ਤਾਂ ਇੱਥੇ ਕੋਈ ਸਮਾਰਦਾ ਨਹੀਂ ਹੈਗਾ, ਨਾਲ ਨਹੀਂ ਲੱਗਦਾ ਇੱਥੇ ਕੋਈ, ਚਾਹੇ ਸੱਪ ਸਲੂਟੀ ਬੈਠੀ ਹੋਵੇ ਨਾ। ਤੇ ਬਾਕੀ ਇੱਕੋ ਮੂਹਰੇ ਪਤਾ ਨਹੀਂ ਕੀ ਖੁੰਡ ਜਿਹਾ ਸੱਟ ਰੱਖਿਆ ਹੈਗਾ। ਇੱਕ ਕਿਆਰਾ ਭਰ ਗਿਆ ਸੀਗਾ ਤੇ ਮੈਂ ਚਲੋ ਉਹਦਾ ਕੱਦੂ ਕਰਾ ਲੈਣੇ ਆ। ਬਾਕੀ ਆ ਇਹਦੇ ਵਿੱਚ ਪਾਣੀ ਵੀ ਜ਼ਿਆਦਾ ਸੀ ਇਹ ਕਿਆਰੇ 'ਚ, ਤੇ ਇੱਧਰ ਛੱਡਤਾ ਪਾਣੀ ਆ ਜਾਈ ਜਾਂਦਾ ਹੈਗਾ। ਤੇ ਮੈਂ ਕਿਹਾ ਨਾਲੇ ਇਹ ਭਰ ਜੂਗਾ, ਇਹਦਾ ਕੱਦੂ ਵੀ ਹੋ ਜੂਗਾ। ਜਿਹੜਾ ਇੱਕ ਕਿਆਰਾ ਰਹਿ ਜੂਗਾ ਸਿਰੇ ਵਾਲਾ, ਉਹ ਫਿਰ ਉਹ ਸਵੇਰੇ ਕਰ ਲਾਂਗੇ। ਸਵੇਰੇ 4 ਵਜੇ ਲਾਈਟ ਆਊਗੀ ਤੇ ਉਹਨੂੰ ਭਰ ਕੇ 6, 6:30 ਵਜੇ ਨੂੰ ਕੱਦੂ ਕਰਾ ਲਾਂਗੇ ਉਹਦਾ। ਤੇ ਬਈਏ ਆਪਣੇ ਇੱਥੇ ਹੀ ਰਹਿਣਗੇ ਰਾਤ ਨੂੰ, ਆਹ ਲਾ ਦੇਣਗੇ 2 ਕਿੱਲੇ, ਠੀਕ ਆ। ਤੇ ਉਦੋਂ ਬਾਅਦ ਉਹ ਕਿੱਲਾ ਜਿਹੜਾ ਰਹਿ ਗਿਆ ਉਹ ਸਵੇਰੇ 10 ਵਜੇ ਨੂੰ ਲਾ ਕੇ ਚਲੋ ਵਗ ਜਾਣਗੇ।
ਨਹੀਂ ਤਾਂ ਕੰਮ ਅੱਜ ਹੀ ਨਿਬੜ ਜਾਂਦਾ, ਜੇ ਥੋੜਾ ਜਿਹਾ ਟਾਈਮ ਹੋਰ ਲਾਈਟ ਚੱਲ ਜਾਂਦੀ। ਬਈ ਇਹ ਤਾਂ ਕਹਿੰਦੇ ਅਸੀਂ ਲਾ ਹੀ ਦੇਣੇ ਸੀਗਾ, ਕਿਉਂਕਿ 14 ਬੰਦੇ ਨੇਗੇ। ਕੋਈ ਢੋਡਾ ਨਜ਼ਰ ਨਹੀਂ ਆ ਰਿਹਾ। ਤੇ ਬਾਕੀ ਦੇਖੋ, ਕਿਉਂਕਿ ਪਾਣੀ ਪੂਣੀ ਵਧੀਆ ਲੱਗਿਆ ਹੋਇਆ ਨਾ। ਲਾਈਟ ਵਗ ਗਈ, ਮੁੜਕੋ ਮੁੜਕੀ ਹੋਇਆ ਪਿਆ ਸੀਗਾ। ਆਹ ਵੇਖ ਲਓ ਤੁਸੀਂ ਕੀ ਹਾਲ ਹੋਇਆ। ਤੇ ਨਹਾਉਣ ਨੂੰ ਜੀ ਕਰਦਾ ਸੀਗਾ, ਪਰ ਲਾਈਟ ਵਗ ਗਈ ਹੁਣ। ਇਹ ਜੋ ਮੈਂ ਵੀਡੀਓ ਵੀ ਬਣਾ ਰਿਹਾ, ਇਹ ਸਿਸਟਰ ਦੇ ਫੋਨ 'ਚ ਬਣਾ ਰਿਹਾ, ਉਹ ਆਈ ਹੋਈ ਸੀ। ਤੇ ਇਹ ਹੈਗਾ 14, ਆਈਫੋਨ 14, ਤੇ ਮੇਰੇ ਵਾਲਾ ਹੈਗਾ ਤੀ 11 ਪ੍ਰੋ। ਤੇ ਉਹਨੂੰ ਪਤਾ ਨਹੀਂ ਕੀ ਪ੍ਰੋਬਲਮ ਹੋ ਗਈ, ਚੱਲਦਾ ਚੱਲਦੀ ਬੰਦ ਹੋ ਗਿਆ। ਤੇ ਇੱਕ ਸਾਈਡ ਤੇ ਲਾਈਨ ਜਿਹੀ ਆਉਣ ਲੱਗੀ ਸੀ, ਹਰੀ ਜੀ ਗ੍ਰੀਨ ਜੀ ਲਾਈਨ। ਤੇ ਉਸ ਤੋਂ ਬਾਅਦ ਚਲੋ ਮੈਂ ਆਫ ਜਿਹਾ ਕਰਤਾ, ਮੁੜ ਕੇ ਚੱਲਿਆ ਨੀਗਾ, ਵਿੱਚ ਦੀ ਚੱਲ ਵੀ ਪੈਂਦਾ ਸੀਗਾ। ਤੇ ਹੁਣ ਉਹ ਦਿਖਾਉਣਾ ਦਿੱਤਾ ਹੋਇਆ ਹੈਗਾ, ਦੇਖੋ ਕੀ ਬਣਦਾ ਹੈਗਾ। ਤੇ ਮੇਰੇ ਤਾਂ ਸਾਰੀ ਵਲੌਗਿੰਗ ਵੀ ਰੁਕੀ ਪਈ ਹੈਗੀ ਹੁਣ, ਨਾ ਤਾਂ ਇਹ 'ਚੋਂ ਪਾ ਸਕਦਾ ਹੈਗਾ, ਇਹਦੇ ਵਿੱਚ VN install ਹੀ ਨਹੀਂ ਹੋ ਰਹੀ। ਨਹੀਂ ਤਾਂ ਮੈਂ ਇਹਦੇ ਵਿੱਚ ਦੀ ਪਾ ਕੇ ਆਪਦੀ ਆਈਡੀ ਖੋਲ੍ਹ ਕੇ ਵਲੌਗ ਪਾ ਦਿੰਦਾ। ਤਾਂ ਹੀ ਹੁਣ ਆਪਣੇ ਕਈ ਦਿਨਾਂ ਤੋਂ ਵਲੌਗ ਨਹੀਂ ਆ ਰਹੇ। ਹੁਣ ਇਕੱਠੀ ਸੁੱਟਾਂਗੇ ਫਿਰ, ਹੁਣ ਸਾਰੇ ਵਲੌਗ ਇਕੱਠੀ ਸੁੱਟਾਂਗੇ ਜਿੰਨੇ ਬਣ ਗਿਆ ਫੋਨ ਤੇ। ਤੇ ਇਹ ਫੋਨ ਲੈ ਆਉਣਾ ਹੁੰਦਾ ਮੈਂ ਖੇਤ ਖੂਤ ਜਿੱਥੇ ਵੀ ਜਾਂਦਾ ਹੈਗਾ। ਇੱਕ ਜਿਹੜਾ ਦਰਖਤ ਲਗਾਇਆ ਹੋਇਆ, ਇਹ ਮੈਂ ਲਗਾ ਕੇ ਗਿਆ ਸੀਗਾ। ਤੇ ਉਸ ਦਿਨ ਮੈਂ ਤਿੰਨ ਦਰਖਤ ਲਗਾਏ ਸੀ। ਇੱਕ ਇਹ ਲਾਇਆ ਸੀਗਾ, ਇੱਕ ਬੱਸ ਸਟੈਂਡ ਤੇ ਲਾਇਆ ਸੀ ਪਿੰਡ ਦੇ, ਤੇ ਇੱਕ ਹੋਰ, ਇੱਕ ਮੇਰੇ ਚੇਤੇ ਨਹੀਂ ਆ ਰਿਹਾ ਕਿੱਥੇ ਲਾਇਆ ਸੀਗਾ। ਹਾਂ, ਇੱਕ ਆਪਣੇ ਦੂਸਰੇ ਖੇਤ ਲਾਇਆ ਸੀਗਾ, ਜਿੱਥੇ ਆਪਾਂ ਪੱਠੇ ਬੀਜਦੇ ਆ, ਕੱਖ ਬੀਜਦੇ ਆ, ਉਧਰ ਲਾਇਆ ਸੀਗਾ। ਤਿੰਨੇ ਦੇ ਤਿੰਨ, ਤਿੰਨ ਦਰਖਤ ਹੀ ਲਾਏ ਸੀ, ਤਿੰਨੇ ਦੇ ਤਿੰਨੇ ਹਰੇ ਹੋ ਗਏ। ਵੈਸੇ ਵੀ ਮੈਨੂੰ ਇਹ ਚੀਜ਼ਾਂ ਨਾਲ ਪਿਆਰ ਆਇਆ, ਕੁਦਰਤ ਨਾਲ, ਤੇ ਦਰਖਤ, ਵੱਧ ਤੋਂ ਵੱਧ ਦਰਖਤ ਲਗਾਉਣੇ ਚਾਹੀਦੇ ਨੇਗੇ, ਕਿਉਂਕਿ ਵਾਤਾਵਰਨ ਵਧੀਆ ਰਹਿੰਦਾ ਇਹਨਾਂ ਨਾਲ। ਅੱਜ ਕੱਲ੍ਹ ਇੰਨਾ ਪੋਲਿਊਸ਼ਨ ਵਗੈਰਾ ਹੋਇਆ ਪਿਆ ਹੈਗਾ, ਹੈ ਨਾ, ਫਿਰ ਉਹਦੇ ਨਾਲ ਸਾਹ ਵਗੈਰਾ ਲੈਣ 'ਚ ਦਿੱਕਤ ਹੁੰਦੀ ਹੈ। ਤੇ ਜਿੰਨੇ ਦਰਖਤ ਹੋਣਗੇ ਉਨੀ ਆਕਸੀਜਨ ਵਗੈਰਾ ਵਧੀਆ ਮਿਲੂਗੀ। ਤੇ ਆਪਣੇ ਲੋਕ ਇਹ ਗੱਲਾਂ ਸੋਚਦੇ ਨਹੀਂ ਹੈਗੇ, ਸਗੋਂ ਆਪਣੇ ਵੱਲ ਤਾਂ ਕੱਟ ਦਿੰਦੇ ਨੇਗੇ। ਆਪਣੇ ਇੱਥੇ ਪਿੰਡ ਇੱਕ ਇੱਧਰ ਸੜਕ ਜਾਂਦੀ ਢੱਡਰੀਆਂ ਨੂੰ, ਤੇ ਉੱਥੇ ਨਾ ਆਲੇ ਦੁਆਲੇ ਦਰਖਤ ਲਗਾਏ ਹੋਏ ਨੇ, ਬਹੁਤ ਵਧੀਆ ਦਰਖਤ ਨੇ। ਉਹ ਕਦੇ ਆਪਾਂ ਵੀਡੀਓ 'ਚ ਦਿਖਾਵਾਂਗੇ। ਤੇ ਉਹ ਕਿਸੇ ਨੇ ਵੀਡੀਓ ਵੀ ਪਾਈ ਸੀ, ਲੋਹਾ ਖੇੜੇ ਤੋਂ ਮੁੰਡੇ ਨੇ ਵੀਡੀਓ ਪਾਈ ਸੀ, ਉਹ ਮੈਨੂੰ ਜਾਣਦਾ ਵੀ ਮੁੰਡਾ, ਤੇ ਉਹ ਵੀਡੀਓ ਪਾਈ ਸੀ ਉਹਨੇ। ਉੱਥੇ ਆਲੇ ਦੁਆਲੇ ਦਰਖਤ ਲੱਗੇ ਹੋਏ ਨੇ, ਉਹ ਕਿਸੇ ਨੇ ਨਹੀਂ ਪੱਟੇ ਦਰਖਤ। ਤੇ ਉੱਥੇ ਜਦੋਂ ਬੰਦਾ ਬਹਿੰਦਾ ਨਾ, ਅਲੱਗ ਹੀ ਸਕੂਨ ਆਉਂਦਾ। ਬਾਕੀ ਇੱਕ ਗੱਲ ਹੋਰ ਹੈ, ਜਦੋਂ ਮੈਂ ਆਹ ਦਰਖਤ ਥੱਲੇ ਬਹਿਣਾ ਹੈਗਾ, ਮੈਨੂੰ ਅਲੱਗ ਹੀ ਫੀਲਿੰਗ ਆਉਂਦੀ ਹੈ। ਹੋਰ ਚਾਹੇ ਮੈਂ ਕਿੰਨੇ ਦਰਖਤ ਅੱਗੇ ਮੂਹਰੇ ਬਹਿ ਜਾਂ, ਕਿਉਂਕਿ ਜਿਹੜੀ ਚੀਜ਼ ਆਪ ਲਾਈ ਹੁੰਦੀ ਹੈ ਨਾ, ਫਿਰ ਜਿਹੜੀ ਉਹਦੀ ਛਾਂ ਦਾ ਆਨੰਦ ਹੁੰਦਾ ਹੈਗਾ, ਉਹ ਵੱਖਰਾ ਹੀ ਹੁੰਦਾ ਆਪਦੇ ਹੱਥੀਂ ਲਾਈ ਚੀਜ਼ ਦਾ।
ਇਹ ਤੁਸੀਂ ਪਰਤਿਆ ਕੇ ਵੇਖ ਲਿਓ, ਕੋਈ ਆਪਦੇ ਹੱਥੀਂ ਚੀਜ਼ ਲਾਇਓ, ਦਰਖਤ ਲਗਾਇਓ, ਫਿਰ ਉਹਦੀ ਛਾਂ ਹੇਠਾਂ ਬੈਠਿਓ, ਫਿਰ ਤੁਹਾਨੂੰ ਅਲੱਗ ਜਿਹਾ ਹੀ ਅਹਿਸਾਸ ਹੋਊਗਾ। ਜਾਂਦਾ ਜੌਂਡੀਅਰ ਸੂਕ ਦਾ, ਆਹ ਜੌਂਡੀਅਰ ਆ ਗਿਆ, ਸੌਰੀ ਜੌਂਡੀਅਰ ਤਾਂ ਚਾਚੇ ਕਿਹਾ, ਸਟੈਂਡਰਡ। ਇਹ 'ਚ ਵੀ ਬਹੁਤ ਜਾਨ ਹੈ, ਬਹੁਤ ਪੁਰਾਣਾ ਟਰੈਕਟਰ ਆ ਤਾਏ ਕੋਲ। ਸਭ ਤੋਂ ਪਹਿਲਾਂ ਮੈਨੂੰ ਲੱਗਦਾ ਇਹਨੇ ਇਹੀ ਲਿਆ ਸੀਗਾ ਤੇ ਉਹ ਹੁੰਦਾ ਹੀ ਆ ਇਹ। ਬਾਕੀ ਇਹਨੇ ਕੰਮ ਕੁੰਮ ਕਰਾ ਲਿਆ ਸੀਗਾ ਟਰੈਕਟਰ ਦਾ ਤੇ ਉਹੀ ਲਈ ਫਿਰਦਾ ਹੈਗਾ। ਇਹਨੂੰ ਕਹਿ ਦਿੰਦੇ ਨੇ ਹੋਰ ਟਰੈਕਟਰ ਲੈ ਲੈ, ਇਹ ਕਹਿੰਦਾ ਨਾ, ਟਰੈਕਟਰ ਹੀ ਰੱਖਣਾ ਹੈਗਾ। ਬਹੁਤ ਕੰਮ ਦਿੱਤਾ ਇਹ ਟਰੈਕਟਰ ਨੇ। ਆਹ ਦੇਖੋ ਇੱਥੇ ਫੱਟੀ ਵੱਜੀ ਆ ਨਾ ਪਿੱਛੇ, ਹਲਾਂ ਦੇ ਨਾਲ ਫੱਟੀ ਲੱਗੀ ਹੋਈ ਆ। ਇਹ ਤਾਂ ਸੁੱਖ ਐਂ ਹੋ ਜਾਂਦਾ ਹੈਗਾ, ਨਹੀਂ ਤਾਂ ਦੜੇ ਜਿਹੇ ਪੈ ਜਾਂਦੇ ਨੇ, ਫਿਰ ਉਹ ਕਹੀ ਕੁਹੀ ਨਾਲ ਸੈੱਟ ਕਰਨੇ ਪੈਂਦੇ ਨੇ ਕਿਵੇਂ ਨਾ ਕਿਵੇਂ ਕਰਕੇ, ਫੱਟੀਆਂ ਫੁੱਟੀਆਂ ਨਾਲ ਖਿੱਚ ਕੇ। ਹੁਣ ਲੋੜ ਹੀ ਨਹੀਂ ਗਿਆ ਦੇਖੋ। ਚਲੋ ਐਂ ਜੇ ਆ ਮਾੜਾ ਮੋਟਾ ਰਹਿ ਗਿਆ ਤਾਂ ਚਲੋ ਕਹੀ ਨਾਲ ਵੀ ਹੋ ਜੂ ਇੰਨਾ ਕੁ ਤਾਂ, ਇੰਨਾ ਕੁ ਦਾ ਤਾਂ ਕੋਈ ਚੱਕਰ ਵੀ ਨਹੀਂ ਹੈਗਾ। ਉਹ ਕਈ ਵਾਰ ਬਾਹਲਾ ਹੋ ਜਾਂਦਾ ਹੈਗਾ, ਉਹ ਔਖਾ ਕਰਦਾ ਫਿਰ। ਗਰਮੀ ਬੜੀ ਹੋਈ ਪਈ ਆ ਤੇ ਮੈਂ ਜਾਂਦਾ ਸੀ ਹੁਣ ਘਰੇ, ਮੈਂ ਚਲੋ ਨਿੰਬੂ ਪਾਣੀ ਕਰਾ ਕੇ ਲੈ ਆਉਣੇ ਆ। ਨਾਲੇ ਤਾਂ ਤਾਇਆ ਜੀ ਟਰੈਕਟਰ ਤੇ ਵਾਹਣ ਕੱਦੂ ਕਰੀ ਜਾਂਦੇ ਨੇ ਤੇ ਨਾਲੇ ਤਾਂ ਉਹ ਪੀ ਲੈਣਗੇ, ਨਾਲੇ ਐਂ ਵਿਚਾਰੇ ਚੱਲ ਬਈਆਂ ਨੂੰ ਪਿਆ ਦਾਂਗੇ ਯਾਰ। ਉਹਨਾਂ ਨੂੰ ਦੇਖ ਕੇ ਤਾਂ ਐਂ ਲੱਗਦਾ ਵੀ ਵਿਚਾਰਿਆਂ ਦੀ ਕੀ ਜ਼ਿੰਦਗੀ ਹੈ ਨਾ, ਵੀ ਸਾਰਾ ਦਿਨ ਗਰਮੀ 'ਚ ਲੱਗੇ ਰਹਿਣਾ, ਵਿਚਾਰਿਆਂ ਨੂੰ 1 ਮਿੰਟ ਦਾ ਟਾਈਮ ਨਹੀਂ ਮਿਲਦਾ। ਤੇ ਇਸ ਹਿਸਾਬ ਨਾਲ ਤਾਂ ਆਪਾਂ ਨੂੰ ਰੱਬ ਦਾ ਸ਼ੁਕਰ ਮਨਾਉਣਾ ਚਾਹੀਦਾ, ਕਿਉਂਕਿ ਆਪਾਂ ਨੂੰ ਤਾਂ ਰੱਬ ਨੇ ਬਹੁਤ ਕੁਝ ਦਿੱਤਾ ਹੈ, ਪਰ ਆਪਣੇ ਲੋਕ ਫਿਰ ਵੀ ਰੱਬ ਦਾ ਸ਼ੁਕਰ ਨਹੀਂ ਮਨਾਉਂਦੇ। ਲਓ ਬਈ, ਫੋਨ ਨਹੀਂ ਛੱਡਦਾ।
ਫੋਨ ਨਾ ਹਟ ਲਈ। ਹਾਂ।
ਇਹਨੂੰ ਆਇਆ ਵੀ ਸਾਡਾ ਫੋਨ ਹੈਗਾ, ਨਹੀਂ ਛੱਡਦਾ ਕੋਈ ਨਾ ਸਾਡਾ ਫੋਨ।
ਮਾਤਾ ਜੀ ਨੇ ਡਿਊਟੀ ਲਾ ਕੇ ਭੇਜੀ ਹੈ।
ਹੁਣ ਮੈਂ ਤੇ ਰਾਮਪ੍ਰੀਤ ਆ ਪਾਣੀ ਲੈ ਕੇ ਆਏਗਾ, ਸਕੈਚ ਵਾਲਾ ਬਣਾ ਕੇ ਪਾਣੀ ਲੈ ਕੇ ਆਇਆ।
2 ਕਿਲੋ ਦਾ ਹੋ ਰਾਮਣਾ।
ਕਿੰਨੇ ਦਾ?
2 ਕਿਲੋ ਦਾ ਪਾਰੂ ਪਾ
2 ਕਿਲੋ ਲੀਟਰਾਂ ਚ ਹੁੰਦਾ ਇਹ। ਅੱਛਾ ਅੱਛਾ, 2 ਲੀਟਰ ਹੀ ਹੋਇਆ ਇਹ।
ਕਿਲੋ ਪਾ।
ਦੇਖ ਲੈ ਕਿੰਨਾ ਇਹ, 7-8 ਲੀਟਰ ਪੈਂਦਾ ਜੀ, 7-8 ਲੀਟਰ ਸਕੈਚ ਹੋ ਗਿਆ ਇਹ ਚ।
हम तो इसमें पिएंगे क्योंकि यहाँ पे ਭਾਂਡੇ ਸਕੈਚ ਨਹੀਂ ਹੁੰਦਾ।
ਰੂਹ ਅਫਜ਼ਾ ਪਤਾ ਮੈਨੂੰ ਸਕੈਚ
ਨਾ ਨਾ, ਰੂਹ ਅਫਜ਼ਾ ਵੀ ਨਹੀਂ ਹੁੰਦਾ, ਸਕੈਸ ਹੁੰਦਾ, ਸਕੈਸ।
ਸਕੈਚ। ਫਿਰ ਆਪਾਂ ਤਾਂ ਤੈਨੂੰ ਪਤਾ ਆਪਣੇ ਭਾਸ਼ਾ ਆਪਣੀ ਮਲਵਈਆਂ ਦੀ ਐਂ ਹੁੰਦੀ ਹੈ।
ਇਹ ਆਪਣਾ ਖੇਤ ਨਹੀਂ ਹੈਗਾ, ਚਲੋ ਅੱਗੇ।
ਸ਼ੁਕਰ ਆ ਰੱਬ ਦਾ, ਆਪਣੇ ਵੀ ਲਾਉਣ ਲੱਗ ਹੀ ਗਿਆ ਜੀਰੀ।
ਕਈ ਦਿਨ ਹੋ ਗਏ ਸੀ ਬਸ ਐਂ ਕੰਮਾਂ ਕਾਰਾਂ ਚ ਉਲਝੇ ਪਏ ਸੀਗੇ। ਐਂ ਹੋ ਜਾਂਦਾ ਸੀ ਵੀ ਚੱਲ ਕੱਲ੍ਹ ਨੂੰ ਲਵਾਵਾਂਗੇ, ਪਰਸੋਂ ਨੂੰ ਲਵਾਵਾਂਗੇ। ਐਂ ਕਰਦੇ ਕਰਦੇ ਹਫਤਾ ਬੀਤ ਗਿਆ। ਤੇ ਚੱਲ ਅੱਜ ਰੱਬ ਦੀ ਕਿਰਪਾ ਨਾਲ ਲਾਉਣੀ ਲੱਗ ਗਏ। ਤੇ ਬਸ ਆਹ 2 ਕਿੱਲੇ ਕਹਿੰਦੇ ਇਹ ਅਸੀਂ ਲਾ ਦਾਂਗੇ ਜਦੋਂ ਨੂੰ ਸ਼ਾਮ ਵੇਲੇ ਨੂੰ, ਰਾਤ ਵੇਲੇ ਨੂੰ। ਸ਼ਾਮ ਤਾਂ ਹੋਈ ਗਈ। ਇਹ ਤਾਂ ਮੇਰੇ ਦੇਖਦੇ ਦੇਖਦੇ ਉਹ ਵੱਜੇ, ਇਹ ਤਾਂ ਛੇਤੀ ਲਾ ਦੇਣਗੇ। ਬਾਕੀ ਬੰਦੇ ਵੀ ਕਾਫੀ ਨੇ। ਬਾਈ ਉਹ ਬਰਤਨ ਚੱਕ ਲਿਆਉਂਦੇ ਆ ਪੀ ਲਾਂਦੇ, ਉਹ ਨਾ ਹੋ ਜੇ ਗਰਮ ਨਾ ਹੋ ਜੇ। ਚੱਲ ਕੋਈ ਨਾ, ਮੈਂ ਇੱਥੇ ਰੱਖ ਦੇਣਾ ਹੈ, ਆ ਪਾਣੀ ਚ ਰੱਖ ਦੇਣਾ ਹੈ। ਓਦਾ ਵਾਹਣ ਚ ਪਾਣੀ ਭਰਿਆ ਪਿਆ ਹੈਗਾ। ਆ ਇੰਨੀਆਂ ਇੰਨੀਆਂ ਦੌੜੀਆਂ ਹੋਈਆਂ ਪਈਆਂ ਨੇਗੀਆਂ। ਕੁਛ ਕੁ ਤਾਂ ਮੈਂ ਕਰਤੀਆਂ, ਘੰਟਾ ਡੇਢ ਘੰਟਾ ਹੋ ਗਿਆ ਮੈਨੂੰ ਮਾਰੀ ਜਾਂਦਿਆਂ ਨੂੰ। ਆਹ ਦੇਖੋ, ਕਹਿੰਦੇ ਨੇ ਕਿਸਾਨ ਦੀ ਜ਼ਿੰਦਗੀ ਸੌਖੀ ਹੁੰਦੀ ਹੈ। ਧਰਨਿਆਂ ਤੇ ਜਦੋਂ ਕਿਸਾਨ ਜਾਂਦੇ ਨੇ ਪਤਾ ਨਹੀਂ ਕੀ ਕੁਛ ਬੋਲਿਆ ਜਾਂਦਾ ਉਹਨਾਂ ਨੂੰ, ਪਰ ਪਿੱਛੇ ਲੋਕਾਂ ਨੂੰ ਮਿਹਨਤ ਨਹੀਂ ਦਿਖਦੀ ਉਹਨਾਂ ਦੀ ਵੀ ਕਿੰਨੀ ਮਿਹਨਤ ਹੁੰਦੀ ਹੈ ਨਾ। ਬਸ ਉਹਨਾਂ ਨੂੰ ਤਾਂ ਐਂ ਹੁੰਦਾ ਵੀ ਬਸ ਖੇਤ 'ਚ ਫਸਲ ਉੱਗ ਗਈ, ਬਸ ਟਰੈਕਟਰ ਦੇ ਕੰਮ ਹੁੰਦਾ ਵੀ ਖਾਨੀ ਇਕੱਲਾ, ਤੇ ਬਸ ਬਾਅਦ 'ਚ ਵੀ ਬਹੁਤ ਜ਼ਿਆਦਾ ਰੇਟ ਮਿਲਦਾ ਫਸਲ ਦਾ, ਵੀ ਨਜ਼ਾਰੇ ਲੈਂਦੇ ਨੇ। ਐਂ ਪਤਾ ਨਹੀਂ ਗਾ ਵੀ ਕਿੰਨੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਤੇ ਫਿਰ ਮੁੱਲ ਵੀ ਨਹੀਂ ਮਿਲਦਾ, ਕੋਈ MSP ਨਹੀਂ ਮਿਲਦੀ। ਤੂੰ ਲਾਲ ਲਾਲ ਹੋਇਆ ਪਿਆ
ਉਹ ਨਹੀਂ ਹੁੰਦਾ ਉਹ ਨਹੀਂ ਹੁੰਦਾ।
ਹੈਂ? ਕੰਨ ਦੇਖੀ ਕਿਵੇਂ ਲਾਲ ਲਾਲ, ਇੰਨਾ ਲਾਲ। ਜਾ ਉੱਥੇ ਜਾ ਕੇ ਬਹਿ ਜਾ, ਸਾਹਮਣੇ ਬੈਠ, ਤੂੰ ਬਿਮਾਰ ਹੋ ਜਾਏਗਾ।
ਉਹ ਬਾਈ ਨਾ ਖੜ ਜਾ।
ਮੰਮੀ ਤੂੰ ਕਹਿੰਦੀ ਖੇਤ ਦਾ ਪਾਣੀ ਬਾਹਲਾ ਹਲਕਾ ਹੁੰਦਾ, ਪੀਤਾ ਬਾਹਲਾ ਜਾਂਦਾ। ਮੈਂ ਤੇਰੇ ਖਾਤਰ ਪਾਣੀ ਲਿਆ ਕੇ ਦਿੱਤਾ ਖੇਤੋਂ, ਨਾਲੇ ਰਾਮਪ੍ਰੀਤ ਨੂੰ ਦੇ ਦੀ।
ਫੇਰ।
ਡੋਲੂ ਭਰ ਲਿਆ ਆ, ਭਰ ਲੈਂਦੀ ਕਿ ਇੰਨੀ। ਮੈਂ ਕਿਹਾ ਚਲੋ ਪੀ ਲੈਣਗੇ। ਰਾਮਪ੍ਰੀਤ ਵੀ ਕਹਿੰਦੀ ਮਾਮਾ ਬਾਹਲਾ ਸਵਾਦ ਲੱਗਦਾ, ਕਹਿੰਦਾ ਪਾਣੀ ਲਿਆ ਕੇ ਦੇ ਖੇਤੋਂ।